ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਜੱਜ ਦੀਆਂ ਸਖਤ ਹਦਾਇਤਾਂ ਮੁਤਾਬਕ ਨਸ਼ਿਆਂ ਤੇ ਗੈਂਗਸਟਰਵਾਦ ਤੇ ਕਾਬੂ ਪਾਉਣ ਲਈ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਦੇ ਅਧਿਕਾਰੀਆਂ ਆਵਲੀ ਕਰਮਚਾਰੀਆਂ ਪਰੋਂ ਲਗਾਤਾਰ ਇਹ ਮਹਿੰਮ ਵਿੱਢੀ ਗਈ ਆ ਜਿਸ ਦੇ ਤਹਿਤ ਹੁਣ ਡੀਸੀਪੀ ਸ਼੍ਰੀ ਮਡੇਰ ਸਾਹਿਬ ਏਡੀਸੀਪੀ ਤੋਂ ਸ਼੍ਰੀ ਮਨਿਉ ਰਾਣਾ ਜੀ ਸਰਵਨਦੀਪ ਜੀ ਏਸੀਪੀ ਵੈਸਟ ਐਸਐਚਓ ਗੈਂਟੂਨਮੈਂਟ ਅਤੇ ਐਸਐਚਓ ਰੋਵਨ ਮਸੀ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਹੋਇਆਂ ਇੱਕ ਕਮਲਜੀਤ ਕੌਰ ਉਰਫ ਮਾਸੀ ਵਾਸੀ 골ਡਨ ਐਵਿਨਿਊ ਹਰਗੁਵਿੰਦਪੁਰ ਸ਼ਾਟਾ ਤੋਂ ਕਰੀਬ 4 ਕਿਲੋ ਤੇ 580 ਗ੍ਰਾਮ ਹੀਰੋਇਨ ਬਰਾਮਦ ਹੋਈ ਆ ਇਹ ਔਰਤ ਆਪਣੇ ਜਵਾਈ ਜਗਰਾਤ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ ਉਤੋਂ ਇਹ ਹੀਰੋਇਨ ਮੰਗਾ ਕੇ ਇੱਥੇ ਵੱਖ-ਵੱਖ ਇਲਾਕਿਆਂ ਨੂੰ ਸਪਲਾਈ ਕਰਦੀ ਸੀ ਜਿਹਨੂੰ 4 ਕਿਲੋ 580 ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ ਇਸੇ ਤਰ੍ਹਾਂ ਥਾਣਾ ਗੈਂਟੋਨਮੈਂਟ ਦੇ ਵਿੱਚ ਐਸਐਚਓ ਗੈਂਟੋਨਮੈਂਟ ਵੱਲੋਂ ਇੱਕ ਪਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਲਗਾਏ ਨਾਕੇ ਤੋਂ ਕਿ ਚਾਰ ਵਿਅਕਤੀ ਜਿਵੇਂ ਵਿਸ਼ਾਲ ਕੁਮਾਰ, ਨਰੇਸ਼ ਕੁਮਾਰ, ਗੁਰਪ੍ਰੀਤ ਸਿੰਘ ਤੇ ਗੁਰਜੀਤ ਸਿੰਘ ਇਹਨਾਂ 'ਚੋਂ ਇੱਕ ਬੰਦਾ ਕਾਰਾਂ ਦਾ ਕੰਮ ਕਰਦਾ ਦੂਸਰੇ ਦੋ ਤਿੰਨੇ ਜਿਹੜੇ ਹੈ ਥਾਣੇ ਘਿੰਡੇ ਦੇ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਦੋ ਪਿਸਤੌਲ ਇੱਕ 30 ਬੋਰ ਇੱਕ 312 ਬੋਰ ਤੇ ਇੱਕ ਕਾਰ ਸਟ੍ਰੀਮ ਜਿਹਦੇ ਤੇ ਡਰਾਈਵਲ ਕਰ ਰਹੇ ਸੀ ਉਹ ਕਾਬੂ ਕੀਤੇ ਨੇ ਤੇ ਇਹਦਾ ਜਿਹੜਾ ਨਰੇਸ਼ ਕੁਮਾਰ ਆ ਇਹਦਾ ਆਲਰੇਡੀ ਇੱਕ ਥਾਣੇ ਘਰਿੰਡੇ ਦੇ ਅਟੈਂਪਟ ਟੂ ਮਰਡਰ ਮਾਮਲੇ ਦੇ ਵਿੱਚ ਪਗੋੜਾ ਸੀਗਾ ਉਹਨੂੰ ਕਾਬੂ ਕੀਤਾ ਇਸ ਤਰ੍ਹਾਂ ਕਮਿਸ਼ਨਰ ਪੁਲਿਸ ਪੁਲਿਸ ਅੰਮ੍ਰਿਤਸਰ ਨੇ ਇਥੋਂ ਦੇ ਅਧਿਕਾਰੀਆਂ ਨੇ ਇਸ ਮੁਚੀ ਟੀਮ ਨੇ ਆਪਣੀ ਨਸ਼ਿਆਂ ਦੇ ਖਿਲਾਫ ਤੇ ਤੇ ਗੈਂਗਸਟਰਵਾਦ ਦੇ ਖਿਲਾਫ ਆਪਣੀ ਵਚਨਬੱਧਤਾ ਨੂੰ ਪੂਰੇ ਕਰਦਿਆਂ ਹੋયા ਇਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕੀਤਾ ਅਤੇ ਹਿਰਕਵਰੀਆਂ ਕੀਤੀ